कमल जीत जी, जी कहाँ से आ रहे हैं वैष्णो देवी से दर्शन करके माता के ठीक है तो कहाँ जा रहे हैं दिल्ली आज ये किसानों का जो बंद का आह्वान किया हुआ था तो उसके बारे में क्या आ कैसे परेशानी हो रही है या ठीक लग रहा है आपको सर देखो परेशानी तो बिल्कुल है इसके अंदर किसानों से कोई दिक्कत नहीं वो भी हमारे भाई हैं कोई बाहर से नहीं आया वो ठीक है पर ये गवर्नमेंट को सोचिए कि उनकी भी कुछ करें और यहाँ सुबह से रुके हुए मॉर्निंग से हम लोग रेलवे की तरफ से कोई फैसिलिटी नहीं है ठीक है ट्रेन है आप अपना साधन करो खाने पीने का जो भी है और अंदर बैठे से, तो और कुछ नहीं बाहर पूरा बाजार बंद है पूरे घूमके हैं कहीं कुछ नहीं है यहाँ तक कि भी बंद है सर। नहीं सर, ये नहीं की वैसे बता आपको सर बिस्कुट और टॉपिया कब तक खाया जाएगा ठीक है जैसे की पीछे बोलने दीजिए क्योंकि अभी पता नहीं हाथ और मुँह धोने के लिए भी पानी रहेगा यार देखो पता नहीं उनके मांगे क्यों क्या है और वो लोगों ने क्यों रास्ता रोक रखा है ठीक है हाँ। उस, उसके ऊपर तो मैं बात नहीं करूंगी क्योंकि उनकी परेशानी जा, वही जाने बट अभी हमारी परेशानी कैसे दूर कर सकते हैं ये अगर गवर्नमेंट ठीक से सोच लिया वो बहुत वे कुछ नहीं कर रहा है इसके लिए कुछ कर रहे हैं बट पता नहीं क्या कर रहा है क्योंकि अनाउंसमेंट्स तो आ रहे हैं अभी बाहर देखो लंगर प्रोवाइड किया गया है यहाँ से वो पता है बट देन वाशरूम्स नहीं है जैसे मैंने कहा है वो थोड़ा साफ सफाई स्टिल जारी रहे और फिर हम लोग को यहाँ से हैदराबाद पहुँचना है और हम लोग को पता भी नहीं है बच्चों के साथ हम लोग ट्रैवल कर रहे हैं इतना बड़ा जर्नी करके आए और आकर यहाँ पे स्टक हो गए हम लोग अभी तो, आगे ट्रेन भी है तो एयरपोर्ट जाना है वहाँ से okay. प्लेन है और हम लोग उनसे अभी बात कर रहे हैं उनसे रिक्वेस्ट कर रहे हैं कि हमारा इधर कैंसिल या रिस्कड्यूल करो क्योंकि बीस पच्चीस हजार हम लोग का नुकसान होने वाला है उसके बाद वापस एक पचास हजार लगाकर हम लोग को वापस टिकट बुक करना है तो ये सारी कोई भरपाई नहीं करेगा ऑब्वियसली हम लोग को बैर करना पड़ेगा ना इसके लिए ना एयरलाइंस कुछ कर रहा है ना गवर्नमेंट कुछ कर रहा है तो अभी दोनों से रिक्वेस्ट है एक तो यहाँ पे साफ सफाई कर दे और यहाँ से आगे जिस जिस जिसको जाना है उसके लिए उन, उनके तरफ से कुछ ना कुछ कोशिश करें ठीक है ਨਮਸਕਾਰ ਜੀ ਮੈਂ ਹਾਕੀਮਾ ਦਾ ਰੋਡਾ ਜਿੱਥੇ ਵੀ ਵੀਡੀਓ ਪੰਜਾਬ ਅੰਦਾਲੀ ਸਾਨੂੰ ਤੁਸੀ ਉਹ ਬੰਦ ਐਲਾਨ ਸੀ 31 ਤਾਰੀਖ ਦਾ ਅੱਜ ਜਿਹੜੇ ਵੀ ਆਪਣੇ ਟ੍ਰਾਈਪੋਡ ਦੇ ਚਾਲੀ ਵਾਲੇ ਚੌਕ ਦੇ ਕੋਲ ਸਾਰੇ ਲੋਕਾਂ ਨੂੰ ਆ ਵੀ ਰਹੇ ਕਿਤੇ ਕਿਸਾਨਾਂ ਵੱਲੋਂ ਤੁਰੰਤ ਤੌਰ ਤੇ ਬਾਬਾ ਜੀ ਹੈ ਇਹਨਾਂ ਨੂੰ ਪਾਲੀਤ ਕਤਾ ਵੀ ਪੂਰਾ ਸਾਥ ਮਿਲ ਰਿਹਾ ਹੈ ਅਕੜਾ ਬਿਚਾ ਹੈ ਅਪਾਹ ਗੱਲ ਹੁੰਦੀ ਹੈ ਪਾ ਜਿਹੜੇ ਕਿਸਾਨ ਨੇਦਾ ਹੈ ਉਹਨਾਂ ਨਾਲ ਗੱਲ ਕਰਦੇ ਆ ਵੀ ਇਹਨਾਂ ਨੂੰ ਕੀ ਇਹਨਾਂ ਨੂੰ ਬੰਦੂਕਾਂ ਪੂਰੀ ਹੋਰ ਨਹੀਂ ਦਿੱਤੀ ਹੈ ਇਹ ਸਰਕਾਰ ਕਿਉਂ ਨਹੀਂ ਬਨ ਰਹੀ ਹੈ ਕੀ ਕਾਰਨ ਹੈ ਸੁਣ ਲਓ ਬਤਕਾਲ ਜੀ ਨਾਮ ਮਹਾਂ ਸਿੰਘ ਰਾਜਰਾ 7650 ਹਰਿਆਣਾ ਪੰਜਾਬ ਦੇ ਖੇਤਾਂ ਨੇ ਇਸ ਤਰ੍ਹਾਂ ਜੁੜੂ ਬਤੀ ਅੱਜ ਹੀ ਇੱਕ ਕਾਲ ਕੀਤੀ ਗਈ ਸੀ ਜਿਸ ਦਾ ਕੀ ਮਤਲਬ ਹੈ ਅੱਜ ਦੀ ਕਾਲ ਦਾ ਧੰਨਵਾਦ ਸਾਰੇ ਪੰਜਾਬ ਵਾਸੀਆਂ ਦਾ ਇੰਨਾ ਸਮਰਥਨ ਪਾਇਨਾ ਨਹੀਂ ਕਰਦੇ ਆ ਕਿਉਂਕਿ 13 ਫਰਵਰੀ ਦੇ ਅਸੀਂ ਉੱਥੇ ਬੈਠੇ ਆਂ ਬਹੁਤ ਲੋਕਾਂ ਨੂੰ ਇਹ ਸ਼ੱਕ ਸੀ ਕਿ ਸੜਕਾਂ ਅਸੀਂ ਬੰਦ ਕਰਤੀਆਂ ਉਹਨਾਂ ਨੇ ਕਿਹਾ ਵੀ ਤੁਸੀਂ 100 ਬੰਦੇ ਜਾ ਸਕਦੇ ਆ ਜਦੋਂ ਅਸੀਂ ਪੈਦਲ ਵੀ ਲੱਗੇ ਜਾਣ ਜਦ ਵੀ ਉਹਨਾਂ ਨੇ ਗੋਲੀਆਂ ਚਲਾਈਆਂ ਉਹਦਾ ਜਿਹੜਾ ਸਾਰੇ ਸਾਡੇ ਤੇ ਉਹ ਜੋ ਆਮ ਲੱਗ ਰਹਾ ਹੈ ਕਿ ਕਿਸਾਨਾਂ ਨੇ ਸੜਕਾਂ ਬੰਦ ਕਰੀਆਂ ਹੁਣ ਲੋਕਾਂ ਨੂੰ ਪਤਾ ਲੱਗਿਆ ਕਿ ਕਿਸਾਨਾਂ ਨੇ ਸਰਕਾਰ ਨਾਲ ਬੰਦ ਕਰਕੇ ਸਰਹਾਰਿਆਣਾ ਸਰਕਾਰ ਦੇ ਸੈਕਟਰ 24 ਦਿਨ ਤੋਂ ਡਟਾ ਲਈ ਕਿ 34 ਦਿਨ ਤੋਂ ਮਾਰਨੂ ਵਾਰਤ ਤੇ ਬੈਠਾ ਉਹ ਇਹਨਾਂ ਨੂੰ ਕੋਈ ਬਖਵਾ ਨਹੀਂ ਇਹਦੇ ਕਰਕੇ ਇਸ ਸੰਬੰਧ ਵਿੱਚ ਕਰਕੇ ਦੀ ਕਾਲ ਦਿੱਤੀ ਗਈ ਸੀ ਧੰਨਵਾਦ ਕਰਦੇ ਹਾਂ ਸਾਰੇ ਪੰਜਾਬ ਪਾਸੇ ਦੇ ਰਾਸ਼ਟਰੀ ਦੇਗੇ ਨੇ ਸਵੇਰ ਦੇ ਇੱਕ ਵੀ ਦਮਾਨ ਕੀਤੇ ਆ ਆਪ ਹੀ ਸਾਰੇ ਸ਼ਹਿਰਾਂ ਦਿੱਤੀਆਂ ਲੋਕਾਂ ਨੇ ਆਪ ਮਾਰੇ ਸਾਥ ਅੱਜ ਦਾ ਜੋ ਬੰਦ ਦਾ ਸਦ ਇਹ ਕਿਸਾਨ ਅਤੇ ਬੰਦਿਆਂ ਦੇ ਦੋ ਫੋਰਮਾਂ ਵੱਲੋਂ ਸੰਯੁਕਤ ਕਿਸਾਨ ਮੋਰਚਾ ਗਾ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਉਹਨਾਂ ਦਿੱਤਾ ਗਿਆ ਇਹ ਕਿਸਾਨਾਂ ਦੀਆਂ ਉਹ ਮੰਗਾਂ ਵਾਸਤੇ ਦਿੱਤਾ ਗਿਆ ਜਦੋਂ ਸੈਂਟਰਲ ਸਰਕਾਰ ਨੇ ਜਦੋਂ ਸਿੰਘੂ ਬਾਰਡਰ ਤੀਖਰੀ ਬਾਰਡਰ ਤੋਂ ਮੋਰਚਾ ਕੀਤਾ ਸੀ ਅਸੀਂ ਉਦੋਂ ਇਹ ਮੰਗਾ ਮੰਨੀਆਂ ਹੋਈਆਂ ਸੀ ਤੇ ਸਿਰਫ ਲਾਗੂ ਕਰਮੀਆਂ ਸੀ ਬੜੇ ਅਫਸੋਸ ਦੀ ਗੱਲ ਹੈ ਕਿ ਮੰਨੀਆਂ ਹੋਈਆਂ ਮੰਕਾਂ ਨੂੰ ਲਾਗੂ ਕਰਵਾਉਣ ਵਾਸਤੇ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਮਰਨ ਵਰਤ ਦੇ ਬੈਟਨ ਤੱਕ ਦੀ ਨੌਕਤਾ ਆ ਗਈ ਪਰ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਇਸ ਤੋਂ ਵੱਡੀ ਸਰਕਾਰ ਦੀ ਹੋਰ ਨਲਕੀ ਕੀ ਹੋ ਸਕਦੀ ਹੈ ਔਰ ਅਸੀਂ ਸਾਡੇ ਵਪਾਰੀ ਵਣ ਵਰਗ ਆਰਤੀ ਐਸੋਸੀਏਸ਼ਨ ਅਤੇ ਰੋਡਵੇਜ ਦੇ ਮੁਲਾਜ਼ਮ ਜਥੇਬੰਦੀਆਂ ਜਿਨ੍ਹਾਂ ਨੇ ਇਸ ਬੰਦ ਨੂੰ ਪੂਰਨ ਸਹਿਯੋਗ ਦਿੱਤਾ ਅਤੇ ਪੂਰਨ ਤੌਰ ਤੇ ਆਪਣਾ ਅੰਦੋਲਨ ਸਮਝ ਗਏ ਆਪ ਆਪਣਾ ਮੋਰਚਾ ਸਮਝ ਕੇ ਇਸ ਅੰਦੋਲਨ ਨੂੰ ਕਾਮਯਾਬ ਕਰ ਰਹੇ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ ਜੋ ਆਪ ਮਹਾਰੇ ਬਿਨਾ ਬੁਲਾਏ ਇਸ ਮੋਰਚੇ ਵਿੱਚ ਇੱਥੇ ਸ਼ਾਮਲ ਹੋ ਰਹੇ ਆ ਔਰ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜੋ ਫੇਸਬੁੱਕ WhatsApp ਤੇ ਸਾਡਾ ਸਮਰਥਨ ਕਰ ਰਹੇ ਆ ਬੇਸ਼ੱਕ ਸਰੀਰਕ ਤੌਰ ਤੇ ਇੱਥੇ ਨਹੀਂ ਹੈਗੇ ਅਸੀਂ ਉਹਨਾਂ ਦੇ ਵੀ ਰੀਣੀ ਆ ਕਿਉਂਕਿ ਉਹਨਾਂ ਨੇ ਇਸ ਅੰਦੋਲਨ ਨੂੰ ਆਪਣਾ ਅੰਦੋਲਨ ਸਮਝ ਕੇ ਕਾਮਯਾਬ ਕਰਨ ਵਿੱਚ ਲੱਗੇ ਹੋਈ ਹੈ ਔਰ ਕਰ ਰਹੀ ਹੈ ਸਿਰਫ ਅੱਜ ਦੀ ਕੋਲ ਹੈ ਬੰਦ ਵੀ ਹੈ ਹੋਰ ਵੀ ਹੋਏਗੀ ਕਿ ਕੁਝ ਕਰਤੀ ਰਹੇਗਾ ਤੁਹਾਡਾ ਇਹ ਅੱਜ ਜੋ ਕਾਲਜ 7 ਵਜੇ ਤੋਂ ਲੈ ਕੇ 4 ਵਜੇ ਤੱਕ ਹੈ 4 ਵਜੇ ਤੋਂ 1 ਮਿੰਟ ਨਹੀਂ ਉਪਰ ਹੋਣ ਦਵਾਂਗੇ ਅਸੀਂ ਖੋਲ ਦਵਾਂਗੇ ਉਸ ਤੋਂ ਬਾਅਦ 4 ਜਨਵਰੀ ਨੂੰ ਨੋਟੀਫਾਈ ਕੀ ਕਿਸਾਨ ਮਹਾ ਪੰਚਾਇਤ ਬੁਲਾਈ ਜਾ ਰਹੀ ਹੈ ਉਸ ਤੋਂ ਮਗਰੋਂ ਜੋ ਵੀ ਦੋਵੇਂ ਫੋਰਮਾਂ ਦੀ ਮੀਟਿੰਗਾਂ ਹੋ ਕੇ ਜੋ ਜੋ ਵੀ ਪ੍ਰੋਗਰਾਮ ਦਿੱਤੇ ਜਾਣਗੇ ਆਸੀਂ ਉਹਨਾਂ ਪ੍ਰੋਗਰਾਮਾਂ ਨੂੰ ਕਾਮਯਾਬ ਕਰਨ ਲਈ ਪੂਰੀ ਤਨਦੇਹੀ ਨਾਲ ਜੋਰ ਲਾਵਾਂਗੇ ਤੇ ਉਹਨਾਂ ਨੂੰ ਕਾਮਯਾਬ ਕਰਨ ਦੇ ਪਾਏ ਬੰਦ ਹੋਵਾਂਗੇ ਮੈਨੂੰ ਸੁਣਦੇ ਸੀਗੇ ਕਿ ਸਾਡਾ ਨਹਿਤਾਵਾ ਬੋਲ ਕੀ ਅੱਜ ਵੀ ਕਾਲ ਹੈ ਸਿਰਫ 4 ਵਜੇ ਤੱਕ ਸਤੋਂ 4 ਵਜੇ ਤੱਕ ਵੀ ਬੰਦ ਸੀ ਇਹਨਾਂ ਤੋਂ ਬਾਅਦ 4 ਜਨਵਰੀ ਦਾ ਇਹ ਜੋ ਮਾਫ ਚਾਹਤੋ 익ਨੋਰੀ ਬਾਰਡਰ ਤੇ ਉਸ ਦੇ ਵਿੱਚ ਕੀ ਫੈਸਲਾ ਲੈਣੇ ਹੈ ਅੱਗੇ ਕੀ ਸਟੈਪ ਲੱਗਦੇ ਹੈ ਇਹ ਦਿਖ ਰਿਹਾ ਹੋਵੇਗਾ